ਰਾਤ ਨੂੰ ਸੌਣ ਲੱਗਿਆਂ ਇਸ ਬਾਣੀ ਦਾ ਪਾਠ ਕਰੇ। ਇਹਦਾ ਮਨੋਵਿਗਿਆਨ ਵੀ ਇੱਕ ਸੰਬੰਧ ਹੈ ਜੀ। ਜਿਹੜੀ ਚੀਜ਼ ਰਾਤ ਨੂੰ ਸੌਣ ਲੱਗਿਆਂ ਚੇਤੇ ਕਰਕੇ, ਪੜ੍ਹ ਕੇ, ਵੇਖ ਕੇ, ਸੁਣ ਕੇ ਸੌਵਾਂਗੇ ਨਾ, ਸਾਡਾ ਸਬ ਕੌਂਸ਼ੀਅਸ ਮਾਈਂਡ ਸਾਰੀ ਰਾਤ ਉਸ ਥਾਟ ਤੇ ਵਰਕ ਕਰਦਾ ਹੈ, ਸਾਰੀ ਰਾਤ। ਮਹਾਰਾਜ ਨੇ ਤਾਂ ਬਾਣੀ ਚ ਕਿਹਾ ਕਿ ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇਨਿ। ਕਿਉਂ? ਜਦੋਂ ਸੁੱਤਿਆਂ ਗੁਰੂ ਚੇਤੇ ਆਵੇਗਾ, ਕੌਂਸ਼ੀਅਸ ਮਾਈਂਡ, ਆਪ ਜੀ ਕਦੀ ਦੇਖੋ, ਰਾਤ ਨੂੰ ਸੌਣ ਲੱਗਿਆਂ ਕਈ ਵਾਰੀ ਇੰਨਾ ਥਕਾਵਟ ਹੁੰਦੀ ਹੈ, ਹਰ ਇੱਕ ਨਾਲ ਵਾਪਰਦਾ, ਉਹ ਲੰਮਾ ਪਿਆ ਸੋਹਿਲਾ ਸਾਹਿਬ ਜੀ ਦਾ ਪਾਠ ਜਾਂ ਇਸ ਤਰ੍ਹਾਂ ਕਰਦਾ ਨਾ, ਕਈ ਵਾਰੀ ਪਾਠ ਕਰਦਿਆਂ ਕਰਦਿਆਂ ਸੌਂ ਜਾਂਦਾ। ਜਿੱਥੇ ਪਾਠ ਆਪਾਂ ਕੌਂਸ਼ੀਅਸ ਮਾਈਂਡ 'ਚ ਸ਼ੁਰੂ ਕੀਤਾ, ਜਦੋਂ ਰਾਤ ਜਾਗ ਆਵੇਗੀ, ਸਬ ਕੌਂਸ਼ੀਅਸ ਤੁਕ ਚੱਲਦੀ ਹੋਵੇਗੀ। ਸਤਿਗੁਰਾਂ ਨੇ ਕਿੱਡੀ ਬਖਸ਼ਿਸ਼ ਕੀਤੀ। ਕਹਿੰਦੇ ਨੇ ਭਾਈ ਕਿ ਸੌਣ ਲੱਗਿਆਂ ਵਾਹਿਗੁਰੂ ਚੇਤੇ ਕਰ, ਤੇ ਯਾਦ ਰੱਖੀਂ ਸਾਰਾ ਕੰਮ। ਅੱਜ ਰਾਤ ਨੂੰ ਜਦੋਂ ਆਪਾਂ ਸੌਂਦੇ ਹਾਂ, ਬਾਬਾ ਜੀ ਫਿਰ ਸਾਨੂੰ ਚੇਤੇ ਕਰਾਉਂਦੇ ਆ।